ਹੈਲੋ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਲਓ ਜੀ ਲਓ, ਅੱਜ ਅਸੀਂ ਆਏ ਸੀਗੇ ਰਿਲਾਇੰਸ ਮਾਲ ਤੇ ਕਾਫੀ ਸਕੀਮਾਂ ਲੱਗੀਆਂ ਹੋਈਆਂ ਸੀਗੀਆਂ ਉਹਦੇ ਵਿੱਚ, ਤੇ ਸੁਖਬੀਰ ਨੇ ਵੀ ਲੈਣੀ ਸੀਗੀ ਕੋਟੀ ਤੇ ਕਹਿੰਦੇ ਸੀ ਸੌਕਸ ਵੀ ਲੈਣੀਆਂ ਆ। ਤੁਹਾਨੂੰ ਪਤਾ ਆ ਕਿ ਘਰ ਦੇ ਵਿੱਚ ਸੌਕਸ ਜਿੰਨੀਆਂ ਮਰਜ਼ੀ ਹੋਣ, ਪਰ ਨਾ ਸੌਕਸ ਦਾ ਘਾਟਾ ਪੈ ਹੀ ਜਾਂਦਾ ਆ। ਇਹ ਪੂਰੀਆਂ ਪੈਂਦੀਆਂ ਹੀ ਨਹੀਂ, ਇਹਦਾ ਇੱਕ ਨਾ ਇੱਕ ਪੈਰ ਨਾ ਖੋਇਆ ਹੀ ਰਹਿੰਦਾ ਆ ਕਿ ਮਿਲਦਾ ਹੀ ਨਹੀਂ ਫਿਰ। ਤੇ ਮੈਂ ਕਿਹਾ ਚਲੋ ਅੱਜ ਇਦਾਂ ਕਰਦੇ ਹਾਂ ਵੀ ਇਹ ਸੌਕਸ ਲੈ ਲੈਂਦੇ ਹਨਾ। ਤੇ ਇੱਕ ਪੈਕਿੰਗ ਦੇ ਵਿੱਚ ਤਿੰਨ ਤਿੰਨ ਸੌਕਸ ਸੀਗੀਆਂ ਤੇ ਬਹੁਤ ਹੀ ਘੱਟ ਤੇ ਡਿਸਕਾਊਂਟ ਤੇ ਸਾਨੂੰ ਮਿਲੀਆਂ ਇਹ ਸੌਕਸ। ਤੇ ਉਹਦੀ ਕੁਆਲਿਟੀ ਵੀ ਅਗਰ ਆਪਾਂ ਦੇਖੀਏ ਨਾ ਤਾਂ ਕੁਆਲਿਟੀ ਇਹਦੀ ਬਹੁਤ ਵਧੀਆ ਸੀਗੀਆਂ। ਤੇ ਇੱਕ ਪੈਕਿੰਗ ਦਾ ਰੇਟ ਸੀਗਾ ਇੱਕ ਸੌ ਨੜਿਨਵੇਂ ਰੁਪਈਏ। ਬਟ ਜਦੋਂ ਇਹ ਲੜਕੀ ਵਿਚਾਰੀ ਨੇ ਸਾਡੀ ਬਹੁਤ ਹੈਲਪ ਕੀਤੀ ਜਿਹੜੇ ਉੱਥੇ ਲੱਗੀ ਹੋਈ ਸੀਗੀ, ਤੇ ਇਹਨੇ ਜਦੋਂ ਚੈੱਕ ਕੀਤਾ ਤੇ ਚੈੱਕ ਕਰਨ ਤੇ ਇਹਨੇ ਮੈਨੂੰ ਦੱਸਿਆ ਕਿ ਦੀਦੀ ਇਹ ਇੱਕ ਸੌ ਨੜਿਨਵੇਂ ਦੀਆਂ ਨਹੀਂ ਹੈਗੀਆਂ, ਇਹ ਓਨਲੀ ਨੜਿਨਵੇਂ ਦੇ ਵਿੱਚ ਤੁਹਾਨੂੰ ਤਿੰਨ ਪੈਣਗੀਆਂ। ਸੋ ਮੈਨੂੰ ਬਹੁਤ ਵਧੀਆ ਇਹ ਲੱਗੇ ਤੇ ਮੈਂ ਕਿਹਾ ਚਲੋ ਇੱਦਾਂ ਕਰਦੇ ਹਾਂ, ਆਪਾਂ ਤਿੰਨ ਜੋੜੇ ਖਰੀਦ ਲੈਂਦੇ ਹਾਂ, ਹੈ ਨਾ। ਕਹਿਣ ਦਾ ਮਤਲਬ ਕਿ ਤਿੰਨ ਪੈਕਿੰਗ, ਤੇ ਮੈਂ ਤਿੰਨ ਪੈਕਿੰਗਾਂ ਖਰੀਦ ਲਿੱਤੀਆਂ ਇਹਦੀਆਂ, ਤੇ ਜਿਹਦੇ ਵਿੱਚ ਕਿ ਤਿੰਨ ਦੇ ਵਿੱਚ ਤਿੰਨ ਤਿੰਨ ਹੀ ਸੀਗੀਆਂ, ਹੈ ਨਾ। ਸੋ ਕਾਫੀ ਹੋ ਗਿਆ, ਮੈਂ ਕਿਹਾ ਚਲੋ ਠੀਕ ਆ। ਇੱਕ ਕੋਟੀ ਮੈਨੂੰ ਬਹੁਤ ਪਸੰਦ ਆਈ ਸੀ ਜਿਹੜੀ ਕਿ ਬਿਲਕੁਲ ਵਾਜਿਬ ਰੇਟ 'ਤੇ ਸੀਗੀ, ਉਹ ਵੀ ਨੌਂ ਸੌ ਨੜਿਨਵੇਂ ਦੀ ਸੀ ਤੇ ਮੈਨੂੰ ਉਹ ਉਹਨੇ ਦੀ ਹੀ ਮਿਲੀ ਇਹ। ਇਹ ਮੈਨੂੰ ਬਹੁਤ ਪਸੰਦ ਸੀ। ਮੈਂ ਕਿਹਾ ਚਲੋ ਇੱਦਾਂ ਕਰਦੀ ਹਾਂ, ਅੱਗੇ ਜਾ ਕੇ ਮੈਂ ਸ਼ਨੀਲ ਦਾ ਇੱਕ ਸੂਟ ਦੇਖ ਲੈਂਦੀ ਹਾਂ, ਹੈ ਨਾ। ਤੇ ਮੈਂ ਇੱਕ ਸ਼ਨੀਲ ਦਾ ਸੂਟ ਵੀ ਦੇਖਿਆ ਤੇ ਮੈਂ ਦੇਖਿਆ ਫਿਰ ਜੇ ਟਰਾਈ ਕਰਨਾ ਹੋਊਗਾ ਤਾਂ ਕਿੱਥੇ ਆਪਾਂ ਟਰਾਈ ਕਰਾਂਗੇ। ਸੋ ਦੇਖਿਆ ਇੱਥੇ ਇੱਕ ਮਤਲਬ ਰੂਮ ਬਣੇ ਹੋਏ ਸੀ, ਸੈਪਰੇਟ ਰੂਮ, ਤੇ ਮੈਂ ਕਿਹਾ ਚਲੋ ਆਪਾਂ ਇੱਥੇ ਟਰਾਈ ਕਰ ਲੈਂ ਕਰ ਲਵਾਂਗੇ, ਹੈ ਨਾ। ਤੇ ਮੈਂ ਕਿਹਾ ਚਲੋ ਕੁਆਲਿਟੀ ਵਾਈਜ਼ ਵੀ ਚੈੱਕ ਕਰ ਲੈਂਦੇ ਆ ਕਿ ਕਿਸੇ ਨੂੰ। ਆਹ ਦੇਖੋ, ਰਿਲਾਇੰਸ ਦੇ ਮਾਲ ਦੇ ਵਿੱਚ ਸ਼ਨੀਲ ਦੇ ਸੂਟ ਵੀ ਆ ਗਏ ਆ ਜਿਹੜੇ ਕਿ ਬਣੇ ਬਣਾਏ ਆ। ਇਹਨਾਂ ਦੀ ਕੀਮਤ ਹੈਗੀ ਹੈ ਨੌ ਸੌ ਨੜਿਨਵੇਂ ਰੁਪਈਏ, ਹੈ ਨਾ। ਆਹ ਦੇਖੋ ਜੀ, ਤੁਹਾਨੂੰ ਮੈਂ ਦਿਖਾ ਦਿੱਤਾ। ਇਸ ਤੋਂ ਇਲਾਵਾ ਹੋਰ ਵੀ ਬਹੁਤ ਕੁਆਲਿਟੀ ਆਈ ਹੋਈ ਆ ਜਿਹੜੀ ਕਿ ਸਰਦੀਆਂ ਦੀ ਕੁਆਲਿਟੀ ਆ। ਸੋ ਮੈਨੂੰ ਆਹ ਜੈਕਟ ਵੀ ਬਹੁਤ ਸੋਹਣੀ ਲੱਗੀ, ਬਟ ਇਹ ਸ਼ਾਰਟ ਸੀਗੀ, ਮੈਂ ਤਾਂ ਨਹੀਂ ਲਈ ਗੀ, ਕਿਉਂਕਿ ਮੈਂ ਸ਼ਾਰਟ ਨਹੀਂ, ਥੋੜ੍ਹੀ ਜਿਹੀ ਲੌਂਗ ਜਿਹੀ ਹੀ ਪਾਉਣਾ ਪਸੰਦ ਕਰਦੀ ਹਾਂ। ਤੇ ਨਾਲ ਹੀ ਮੈਂ ਇੱਕ ਹੋਰ ਦੇਖਿਆ, ਪਸੰਦ ਤਾਂ ਮੈਨੂੰ ਇਹ ਵੀ ਸੀਗਾ, ਪਰ ਸੁਖਬੀਰ ਮੈਨੂੰ ਕਹਿੰਦੇ ਕਿ ਲਵਪ੍ਰੀਤ ਤੂੰ ਲੈ ਲਾ ਜੇ ਤੈਨੂੰ ਪਸੰਦ ਆ। ਤੇ ਮੈਂ ਕਿਹਾ ਨਹੀਂ ਯਾਰ ਰਹਿਣ ਦਿਓ, ਹੈ ਨਾ, ਵੀ ਪਹਿਲਾਂ ਵੀ ਚਲੋ ਕੱਪੜੇ ਹੈਗੇ ਹੀ ਆਪਣੇ ਕੋਲੇ, ਤੇ ਇਸ ਵਾਰ ਸਰਦੀਆਂ ਵੀ ਨਹੀਂ ਜ਼ਿਆਦਾ ਪੈ ਰਹੀਆਂ, ਸਰਦੀਆਂ ਵੀ ਬਹੁਤ ਥੋੜ੍ਹੀਆਂ ਹੀ ਆ ਤੇ ਥੋੜ੍ਹੇ ਟਾਈਮ ਵਾਸਤੇ ਹੀ ਆ। ਤੇ ਦੋ ਸੂਟ ਤਾਂ ਮੈਂ ਪਹਿਲੇ ਸ਼ਨੀਲ ਦੇ ਲੈ ਲਏ ਸੀਗੇ, ਤੇ ਉਹ ਸੂਟ ਜਿਹੜੇ ਕਿ ਆਲ ਓਵਰ ਸੀਗੇ, ਪੂਰੇ ਸੀਤੇ ਹੋਏ ਪ੍ਰਿੰਟਡ ਸੀ, ਬਹੁਤ ਪਸੰਦ ਸੀਗੇ ਮੈਨੂੰ। ਫਿਰ ਮੈਂ ਦੇਖੇ ਪੁਤਲਿਆਂ ਦੇ ਪਾਏ ਹੋਏ ਆਹ ਵਾਲੇ ਕੱਪੜੇ, ਤੇ ਨਾਲ ਮੈਂ ਵੀ ਪੁਤਲਾ ਬਣ ਕੇ ਖੜ੍ਹੀ ਹੋ ਗਈ ਤੇ ਮੈਨੂੰ ਲੱਗਿਆ ਹੂੰ ਐਂ ਲੱਗ ਰਿਹਾ ਪੁਤਲਿਆਂ ਵਿੱਚ ਪੁਤਲਾ ਮੈਂ ਵੀ ਆ। ਦੇਖੋ, ਆਹ ਦੇਖੋ, ਮੇਰੀ ਵੀ ਦੇਖ ਲਓ, ਮੈਂ ਲੱਗ ਰਹੀ ਨਾ ਇੱਕ ਪੁਤਲਾ ਟਾਈਪ ਦੀ, ਪਰ ਮੇਰੇ ਹੱਥ 'ਚ ਸਮਾਨ ਸੀਗਾ, ਸੋ ਮੈਂ ਹਿੱਲ ਰਹੀ ਸੀਗੀ। ਬਟ ਮੈਂ ਕੋਸ਼ਿਸ਼ ਕੀਤੀ ਸੀ ਐਕਟਿੰਗ ਕਰਨ ਦੀ ਪੂਰੀ ਕਿ ਚਲੋ ਮੈਂ ਵੀ ਪੁਤਲਾ ਬਣ ਜਾਵਾਂ, ਹੈ ਨਾ। ਸੋ ਇੱਕ ਟੋਪੀ ਜਿਹੀ ਬੜੀ ਸੋਹਣੀ ਸੀ। ਲਓ ਜੀ ਲਓ, ਇੱਧਰ ਵੀ ਇੱਕ ਮਾਡਰਨ ਮੈਡਮ ਖੜ੍ਹੀ ਆ। ਤੇ ਤੁਹਾਨੂੰ ਪਤਾ ਹੀ ਹੈ ਕਿ ਅਰਸ਼ੀ ਦਾ ਵੀਜ਼ਾ ਆ ਗਿਆ ਵਾ, ਤੇ ਮੈਂ ਕੁਛ ਦੇਖਣ ਲੱਗ ਪਈ। ਮੈਂ ਕਿਹਾ ਚਲੋ ਇਹ ਅਰਸ਼ੀ ਲਈ ਠੀਕ ਆ, ਵਿਚਾਰੇ ਨੇ ਜਹਾਜ਼ 'ਚ ਬਹਿਣਾ ਆ, ਹੈ ਨਾ, ਤਾਂ ਗਰਦਨ 'ਚ ਫਿੱਟ ਕਰਕੇ ਬੈਠ ਸਕਦਾ ਈਜ਼ਲੀ, ਸੋਣਾ ਵੀ ਉਹਨੂੰ ਠੀਕ ਰਹੂਗਾ, ਹੈ ਨਾ। ਤੇ ਥੋੜ੍ਹਾ ਜਿਹਾ ਅੱਗੇ ਪਹੁੰਚੀ ਅਗਲੇ ਸੈਕਸ਼ਨਾਂ 'ਚ ਤਾਂ ਮੈਂ ਬਹੁਤ ਸੋਹਣੀਆਂ ਚੀਜ਼ਾਂ ਦਿਖ ਰਹੀਆਂ ਸੀਗੀਆਂ। ਆਹ ਲਾਲਟਨ ਜੀ, ਤੁਹਾਨੂੰ ਯਾਦ ਹੋਵੇਗਾ ਕਿ ਪੁਰਾਣੇ ਟਾਈਮਾਂ ਦੇ ਵਿੱਚ ਲਾਲਟਨ ਦੇ ਨਾਲ ਬਿਜਲੀ ਬਾਲਦੇ ਹੁ ਲਾਈਟ ਬਾਲਦੇ ਹੁੰਦੇ ਸੀਗੇ, ਅੱਗ ਜਲਾਉਂਦੇ ਹੁੰਦੇ ਸੀ। ਕਹਿਣ ਦਾ ਮਤਲਬ ਬਿਜਲੀ ਤਾਂ ਹੁੰਦੀ ਨਹੀਂ ਸੀਗੀ, ਹੈ ਨਾ। ਤੇ ਆਹ ਦੇਖੋ ਜੀ ਰਿਲਾਇੰਸ ਦੇ ਨਜ਼ਾਰੇ, ਜਿਹੜੇ ਕਿ ਲਿਖਿਆ ਹੋਇਆ ਸੀ ਇੱਕ ਨਾਲ ਇੱਕ ਫ੍ਰੀ। ਫਿਰ ਮੈਂ ਉੱਥੇ ਚਲੀ ਗਈ, ਮੈਂ ਕਿਹਾ ਅਰਸ਼ੀ ਨੂੰ ਕੁਛ ਭਾਂਡੇ ਵੀ ਆਪਾਂ ਨੇ ਲੈਣੇ ਆ, ਜਿੱਦਾਂ ਕਿ ਕੁੱਕਰ, ਤਵੇ, ਇਹ ਸਭ ਕੁਝ ਲੈ ਕੇ ਦੇਣੇ ਪੈਂਦੇ ਨੇ ਜਦੋਂ ਬੱਚਾ ਬਾਹਰ ਜਾਂਦਾ ਆ। ਸੋ ਅਰਸ਼ ਮੇਰੀ ਨਣਦ ਦਾ ਮੁੰਡਾ ਆ ਜੀ।
ਉਹ ਜਾ ਰਿਹਾ ਵਾ ਜੀ ਕੈਨੇਡਾ ਨੂੰ। ਹਾਂਜੀ, ਤੁਸੀਂ ਦੇਖ ਹੀ ਰਹੇ ਆ ਜੀ। ਤੇ ਬਾਕੀ ਤਾਂ ਚਲੋ ਸਭ ਠੀਕ। ਹਾਂਜੀ ਹਾਂਜੀ। ਤੇ ਅਰਸ਼ੀ ਦੇ ਵੀ ਆ ਦੇਖੋ ਜੀ, ਸਭ ਕੁਝ ਆਪਾਂ ਨੂੰ ਪਸੰਦ ਹੀ ਸੀਗਾ ਸਮਾਨ। ਫਿਰ ਮੈਂ ਸੋਚਿਆ ਕਿ ਚਲੋ ਇੱਦਾਂ ਕਰਦੇ ਇੱਕ।